ਫਾਸੀਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਦੀ ਆਵਾਜ਼ ਦਬਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਉਹਨਾਂ ਲਈ ਹੈ ਜਿਨ੍ਹਾਂ ਕੋਲ ਟਰਾਂਸਪੋਰਟੇਸ਼ਨ ਇੰਡਸਟਰੀ ਦੇ ਵਿੱਚ 1 ਸਾਲ ਦਾ ਐਕਸਪੀਰੀਅੰਸ ਹੈ। ਸੋ ਸਾਡੇ ਕੋਲ EMPLOYERS ਨੇ ਜੋ ਕਰੰਟਲੀ ਨੋਵਾ ਸਕੋਸ਼ੀਆ ਦੇ ਵਿੱਚ ਡਿਫਰੈਂਟ ਪੋਜੀਸ਼ਨਸ ਲਈ ਹਾਇਰ ਕਰ ਰਹੇ ਨੇ ਐਂਡ ਪੋਜੀਸ਼ਨਸ ਨੇ office assistant, office administration, bookkeeper, truck drivers। EMPLOYERS ਤੁਹਾਨੂੰ PR ਦੇ ਵਿੱਚ ਵੀ ਹੈਲਪ ਕਰਨਗੇ। ਵਧੇਰੇ ਜਾਣਕਾਰੀ ਲਈ ਸੰਪਰਕ ਕਰੋ at 437-438-8599 ਔਰ ਤੁਸੀਂ ਸਾਡੇ ਆਫਿਸ ਵੀ ਵਿਜ਼ਿਟ ਕਰ ਸਕਦੇ ਹੋ at 4515 Ebenezer Road, Unit 211, Brampton। ਅਗਰ ਕੋਈ ਇੰਡੀਆ ਵਾਲੇ ਆਫਿਸ ਵਿਜ਼ਿਟ ਕਰਨਾ ਚਾਹੁੰਦਾ ਹੈ ਤਾਂ ਕੰਟੈਕਟ ਨੰਬਰ ਹੈ 623 951 9592 ਔਰ ਆਫਿਸ ਐਡਰੈਸ ਹੈ ਗੜ੍ਹਸ਼ੰਕਰ ਰੋਡ, ਨੀਅਰ ਟਾਹਲੀ ਸਾਹਿਬ ਗੁਰਦੁਆਰਾ, ਨਵਾਂਸ਼ਹਿਰ। Thank you.
Bharatiya communist party ਮਾਰਕਸਵਾਦੀ ਲੈਨਿਨਵਾਦੀ ਨਿਊ ਡੈਮੋਕ੍ਰੇਸੀ ਪੰਜਾਬ ਸ਼ਾਖਾ ਦੇ ਸੱਦੇ ਤੇ ਜੋ ਪਿਛਲੇ ਦਿਨਾਂ 'ਚ ਪੰਜਾਬ ਵਿੱਚ ਤੇ ਹਰਿਆਣਾ, ਚੰਡੀਗੜ੍ਹ, ਉੱਤਰ ਪ੍ਰਦੇਸ਼, ਇਹਨਾਂ ਸੂਬਿਆਂ 'ਚ ਬੁੱਧੀਜੀਵੀਆਂ ਤੇ, ਵਕੀਲਾਂ ਤੇ, ਕਿਸਾਨ ਆਗੂਆਂ ਤੇ, ਵਿਦਿਆਰਥੀ ਆਗੂਆਂ ਤੇ ਜੋ NIA ਨੇ ਛਾਪੇ ਮਾਰੇ ਆ ਤੇ ਇਹਨਾਂ ਚੋਂ ਕੁਝ ਨੂੰ ਗ੍ਰਿਫਤਾਰ ਕਰ ਲਿਆ ਗਿਆ ਆ ਤੇ ਕੁਝ ਨੂੰ ਜਿਹੜਾ ਆ ਉੱਥੇ ਪੇਸ਼ ਹੋਣ ਦੀਆਂ ਤਰੀਕਾਂ ਦੇ ਗਏ ਆ, ਉਹਦੇ ਵਿਰੋਧ ਵਿੱਚ ਇਹ ਸਾਰੇ ਪੰਜਾਬ 'ਚ ਪ੍ਰੋਗਰਾਮ ਕੀਤਾ ਜਾ ਰਿਹਾ। ਉਸੇ ਕੜੀ 'ਚ ਨਵੇਂ ਸ਼ਹਿਰ 'ਚ ਵੀ ਭਾਰਤੀ ਕਮਿਊਨਿਸਟ ਪਾਰਟੀ ਮਾਰਕਸਵਾਦੀ ਲੈਨਿਨਵਾਦੀ ਨਿਊ ਡੈਮੋਕ੍ਰੇਸੀ ਵੱਲੋਂ ਇਹ ਵਿਰੋਧ ਕੀਤਾ ਜਾ ਰਿਹਾ ਔਰ ਜਿਹਦਾ ਮੁੱਖ ਵਿਸ਼ਾ ਇਹ ਹੈ ਕਿ ਲੋਕਾਂ ਦੇ ਜਮਹੂਰੀ ਹੱਕ ਹੈ ਜਿਹੜੇ ਆ, ਉਹ ਤੁਸੀਂ ਇਸ ਤਰ੍ਹਾਂ ਦੀ ਜਿਹੜੀ ਕੇਂਦਰ ਦੀ ਸਰਕਾਰ ਹੈ ਆਪਣੀਆਂ ਏਜੰਸੀਆਂ ਰਾਹੀਂ ਬੁੱਧੀਜੀਵੀਆਂ ਨੂੰ ਡਰਾ ਕੇ, ਕਿ ਲੋਕਾਂ ਦੇ ਹੱਕਾਂ ਨੂੰ ਜਿਹੜਾ ਆ ਇਸ ਤਰ੍ਹਾਂ ਦੀ ਡਰਾ ਕੇ ਦੱਬਣ ਵਾਲੀ ਗੱਲ ਜਿਹੜੀ ਆ ਉਹ ਸਾਨੂੰ ਕਬੂਲ ਨਹੀਂ। ਹਰ ਬੰਦੇ ਨੂੰ ਆਪਣੇ ਜਿਹੜੇ ਵਿਚਾਰ ਰੱਖਣ ਦਾ ਹੱਕ ਹੈ ਔਰ ਜਦੋਂ ਤੱਕ ਕੋਈ ਉਹ ਕਿਸੇ ਅੱਤਵਾਦੀ ਕਾਰਵਾਈ 'ਚ ਸਿੱਧਾ ਸ਼ਾਮਲ ਨਹੀਂ ਹੈ ਵੀ ਜਿਹਦੇ ਕਰਕੇ ਉਹਨਾਂ ਨੇ ਕੋਈ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਹੋਆ ਜਿਹਦੇ ਨਾਲ ਉਹ ਕੋਈ ਲੋਕਾਂ ਦਾ ਕਿਤੇ ਨੁਕਸਾਨ ਹੋਇਆ ਹੋਵੇ ਜਾਂ ਸਰਕਾਰੀ ਕੋਈ ਨੁਕਸਾਨ ਹੋਵੇ, ਉਹਦੇ ਤੱਕ ਜਦੋਂ ਤੱਕ ਕੋਈ ਇਦਾਂ ਦੀ ਕਾਰਵਾਈ ਸ਼ਾਮਲ ਨਹੀਂ ਹੈ, ਲੋਕਾਂ ਨੂੰ ਆਪਣੇ ਵਿਚਾਰ ਰੱਖਣ ਦਾ ਹੱਕ ਹੈ ਔਰ ਇਸ ਹੱਕ ਨੂੰ ਜੇ ਤੁਸੀਂ ਕੁਚਲੋਗੇ ਤੇ ਅਸੀਂ ਉਹਦਾ ਡਟਵਾਂ ਵਿਰੋਧ ਕਰਾਂਗੇ।
ਅੱਜ ਮੈਂ ਕੁਲਵਿੰਦਰ ਸਿੰਘ ਵੜੈਚ, ਸੂਬਾ ਆਗੂ, ਭਾਰਤੀ ਕਮਿਊਨਿਸਟ ਪਾਰਟੀ ਮਾਰਕਸਵਾਦੀ ਲੈਨਿਨਵਾਦੀ ਨਿਊ ਡੈਮੋਕ੍ਰੇਸੀ। ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਇਹ ਇਸ ਕਰਕੇ ਕੀਤਾ ਜਾ ਰਿਹਾ ਕਿ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੇ ਪਿਛਲੇ ਦਿਨੀਂ ਚੰਡੀਗੜ੍ਹ ਦੇ ਵਿੱਚ ਜਿਹੜੇ ਬੁੱਧੀਜੀਵੀ ਵਕੀਲ ਹੈ, ਉਹਨਾਂ ਦੇ ਘਰਾਂ ਦੇ ਉੱਤੇ ਛਾਪੇਮਾਰੀ ਕੀਤੀ ਹੈ ਤੇ ਉਹਨਾਂ ਨੂੰ ਝੂਠੇ ਕੇਸਾਂ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਹੈ ਤੇ ਇੱਕ ਵਕੀਲ ਅਜੇ ਸਿੰਗਲ ਨੂੰ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਜਿਹੜੀ ਹੈ, ਉਹ ਫੜ ਕੇ ਲੈ ਗਈ ਹੈ ਲਖਨਊ। ਕੋਈ ਕੇਸ ਦਰਜ ਹੋਇਆ ਹੈ ਯੂਪੀ ਦੇ ਵਿੱਚ, ਇਲਾਹਾਬਾਦ 'ਚ, ਤੇ ਉਸ ਕੇਸ ਦੇ ਸੰਬੰਧ 'ਚ ਉਹਨੂੰ ਫੜ ਕੇ ਲੈ ਗਏ, ਹਾਲਾਂਕਿ ਉਸ ਕੇਸ ਦੇ ਵਿੱਚ FIR 'ਚ ਉਹਦਾ ਕੋਈ ਨਾਂ ਨਹੀਂ ਹੈ, ਫਿਰ ਵੀ ਉਹਨੂੰ ਗ੍ਰਿਫਤਾਰ ਕਰਕੇ ਲੈ ਗਈ ਹੈ। ਇਸੇ ਤਰ੍ਹਾਂ ਵਕੀਲ ਮਨਦੀਪ, ਚੰਡੀਗੜ੍ਹ ਦਾ, ਜਿਹੜਾ ਜਮਹੂਰੀ ਅਧਿਕਾਰ ਸਭਾ ਲਈ ਕੰਮ ਕਰਦਾ, ਜਮਹੂਰੀ ਹੱਕਾਂ ਲਈ ਕੰਮ ਕਰਦਾ, ਉਹਦੇ ਘਰ ਵੀ ਛਾਪਾ ਜਿਹੜਾ ਮਾਰਿਆ ਗਿਆ ਤੇ ਉਹਨੂੰ ਵੀ ਇਸ ਤਰ੍ਹਾਂ ਦੇ ਉਸ ਕੇਸ ਨਾਲ ਸੰਬੰਧਿਤ ਸਵਾਲ ਨਹੀਂ ਪੁੱਛੇ ਗਏ। ਇਸ ਤਰ੍ਹਾਂ ਦੇ ਸਵਾਲ ਪੁੱਛੇ ਗਏ ਆ ਕਿ ਤੁਸੀਂ ਕਿਸਾਨ ਅੰਦੋਲਨ 'ਚ ਕਿਉਂ ਗਏ, ਤੁਹਾਡੇ ਘਰ ਜੰਮੂ ਕਸ਼ਮੀਰ ਬਾਰੇ ਕਿਤਾਬਾਂ ਕਿਉਂ ਪਈਆਂ ਹੈ, ਤੁਹਾਡੇ ਲੈਪਟਾਪ ਤੇ ਜੰਮੂ ਕਸ਼ਮੀਰ ਦਾ ਨਕਸ਼ਾ ਕਿਉਂ ਹੈ, ਤੁਸੀਂ ਜੰਮੂ ਕਸ਼ਮੀਰ ਬਾਰੇ ਕਿਉਂ ਇੰਨੀ ਦਿਲਚਸਪੀ ਜਿਹੜੀ ਰੱਖਦੇ ਆ, ਤੁਸੀਂ ਹੋਰ ਹਿੰਦੂ ਧਰਮ ਗ੍ਰੰਥ ਕਿਉਂ ਨਹੀਂ ਪੜ੍ਹਦੇ? ਸੋ ਇਸ ਤਰ੍ਹਾਂ ਦੇ ਬੇਲੋੜੇ ਸਵਾਲ ਜਿਹੜੇ ਕਿਸੇ ਕੇਸ ਨਾਲ ਰਿਲੇਟਡ ਨਹੀਂ ਹੈ, ਉਹ ਉਹਨਾਂ ਨੂੰ ਪੁੱਛੇ ਗਏ ਆ, ਜਿਹਤੋਂ ਇਹ ਸਾਬਤ ਹੁੰਦਾ ਹੈ ਕਿ ਇਹ ਜਾਣ ਬੁੱਝ ਕੇ ਜਿਹੜੇ ਜਮਹੂਰੀ ਅਧਿਕਾਰਾਂ ਦੇ ਲਈ ਲੋਕ ਕੰਮ ਕਰ ਰਹੇ ਆ, ਉਹਨਾਂ ਲੋਕਾਂ ਨੂੰ ਝੂਠੇ ਕੇਸਾਂ ਦੇ ਵਿੱਚ ਫਸਾ ਕੇ ਜਿਹੜੀ ਲੋਕਾਂ ਦੀ ਆਵਾਜ਼ ਹੈ, ਉਹਨੂੰ ਬੰਦ ਕਰਨਾ ਚਾਹੁੰਦੇ ਆ। ਸੋ ਇਸ ਕਰਕੇ ਅਸੀਂ ਜਿਹੜਾ ਅੱਜ CPI(ML) ਨਿਊ ਡੈਮੋਕ੍ਰੇਸੀ ਵੱਲੋਂ ਸਾਰੇ ਪੰਜਾਬ ਦੇ ਵਿੱਚ ਇਹਦਾ ਪ੍ਰੋਟੈਸਟ ਕਰ ਰਹੇ ਹਾਂ ਕਿ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਹੈ ਜਿਹੜੀ, ਉਹ 'ਤੇ ਪੰਜਾਬ ਸਰਕਾਰ ਨੂੰ ਜਿਹੜੀ ਪਾਬੰਦੀ ਲਾਉਣੀ ਚਾਹੀਦੀ ਆ। ਪੰਜਾਬ ਸਰਕਾਰ ਨੂੰ ਆਪਣੀ ਰਿਪੋਰਟ ਪੇਸ਼ ਕਰਨੀ ਚਾਹੀਦੀ ਹੈ ਕਿ ਉਹ ਵਕੀਲ ਕੀ ਹੈ, ਉਹਨਾਂ ਨੂੰ ਆਪਣੀ ਇਨਕੁਆਇਰੀ ਕਰਨੀ ਚਾਹੀਦੀ ਹੈ। ਇਹ ਨਾ ਹੋਵੇ ਕਿ ਇਹਨਾਂ ਵਕੀਲਾਂ ਨੂੰ ਝੂਠੇ ਕੇਸਾਂ 'ਚ ਫਸਾ ਕੇ ਜਿਹੜੀ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਹੈ, UAPA ਲਾ ਕੇ ਜੇਲ੍ਹਾਂ 'ਚ ਡੱਕੇ, ਜਿਵੇਂ ਪਹਿਲਾਂ ਭੀਮਾ ਕੋਰੇਗਾਂਵ ਦੇ ਵਿੱਚ ਬਹੁਤ ਸਾਰੇ ਬੁੱਧੀਜੀਵੀਆਂ ਨੂੰ ਬਿਨਾਂ ਕੋਈ ਕੇਸ ਚਲਾਏ ਜਿਹੜਾ ਅੰਦਰ ਦਿੱਤਾ ਹੋਇਆ। ਬਹੁਤ ਸਾਰੇ ਦੇਸ਼ ਦੇ ਜਿਹੜੇ ਲੋਕਾਂ ਦੀ ਆਵਾਜ਼ ਬਣਦੇ ਨੌਜਵਾਨ ਵਿਦਿਆਰਥੀ ਹੈ, ਉਮਰ ਖਾਲਿਦ ਹੋਣੀਂ, ਉਹਨਾਂ ਨੂੰ ਜੇਲ੍ਹਾਂ 'ਚ ਜਿਹੜਾ ਉਹ ਧੱਕਿਆ ਗਿਆ। ਸੋ ਸਾਡੀ ਪਾਰਟੀ ਇਹ ਸਮਝਦੀ ਆ ਕਿ ਇਹ ਲੋਕਾਂ ਦੀ ਆਵਾਜ਼ ਬੰਦ ਕਰਨ ਦੀ ਇੱਕ ਸਾਜ਼ਿਸ਼ ਹੈ, ਜਿਹਨੂੰ ਲੋਕਾਂ ਨੂੰ ਸਮਝਣਾ ਚਾਹੀਦਾ ਔਰ ਇਹਦੇ ਖਿਲਾਫ ਜਿਹੜੀ ਹੈ ਆਵਾਜ਼ ਹੈ, ਉਹ ਬੁਲੰਦ ਕਰਨੀ ਚਾਹੀਦੀ ਹੈ।